भाई उनका फोड़ भी जाती है। नहीं नहीं लेवल उठ गया। क्यों पे कि है? क्यों तो ये कंडोम कैप्टन भी सरकार ਕੀ ਤੁਹਾਨੂੰ ਜਾਈ ਰਹੀ ਹੈ ਸਾਡੇ ਤੋਂ ਜੋ ਗੇਟ ਮਾਜੋ ਤੋਂ ਲਗਾਏ ਸੀ ਉਸ ਤੋਂ ਨਹੀਂ ਜਾ ਵੇਤਰ ਗਈ ਇਹ ਬਿਲਕੁਲ ਲੈ ਗਿਆ ਬਸ ਕੰਨ ਪਰ ਆਈ ਉਹ ਆਰਮੀ ਦੇ ਵਾਜਾ ਆਪਣੇ ਆਪ ਹੀ ਪੈਸੀ ਹੁੰਦਾ ਹੈ ਹਾਂ ਇਹ ਉਹ ਕਰੂੰਗਾ ਚਾਰ ਜਣਾਂ ਨੂੰ ਮਾਰ ਲਓ ਦੇ ਕੋਈ ਆਊਗਾ ਤਾਂ ਫੇਰੀ ਜਾਣਾ ਟੋਟਲ 150000 ਹਾਂ ਚਾਰ ਜਣੇ ਚਲਾ ਲਾਂਗੇ ਜਿੱਸ ਤੋਂ ਪਹਿਲਾਂ ਗੇਟ ਤੋਂ ਉੱਦਣਾ ਚਾਰ ਜਣੇ ਚੱਲ ਜੀ ਹੈ ਜੰਗ ਨਹੀਂ ਖੜਾ ਮੈਂ ਵਰਪਾਲ ਚੇਣੇੜਾ ਚਾਰ ਜਣਾਂ ਨੂੰ ਤੋਦਾ ਮੈਂ

ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਔਰ ਅੱਜ ਮੈਂ ਗੁਰੂ ਸਾਹਿਬ ਦੇ ਅਕਾਲ ਤਖਤ ਸਾਹਿਬ ਤੇ ਆਇਆ ਹੈਗਾ ਔਰ ਸਾਰਿਆਂ ਨੂੰ ਪਤਾ ਪੂਰੇ ਸੰਸਾਰ ਭਰ ਦੇ ਵਿੱਚ ਪਤਾ ਹੈਗਾ 20 ਸੀਨੀਅਰ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਢੱਲੇਵਾਲ ਉਹਨਾਂ ਨੇ ਮਰਨ ਵਰਤ ਰੱਖਿਆ ਹੈਗਾ 45 ਦਿਨ ਹੋਗੇ ਔਰ نو ਡਾਊਟ ਮੈਂ ਭਾਰਤੀ ਜਨਤਾ ਪਾਰਟੀ 'ਚ ਕੰਮ ਕਰਦਾ ਲੇਕਿਨ ਮੈਂ ਕਿਸਾਨ ਆ ਮੇਰੇ ਨਾਲ ਮੇਰੇ ਪਿੰਡ ਤੋਂ ਸਰਪੰਚ ਸਤਪਾਲ ਸਿੰਘ ਸਾਬਕਾ ਸਰਪੰਚ ਬਲਵਿੰਦਰ ਸਿੰਘ ਮੈਂਬਰ ਪੰਚਾਇਤ ਹਰਵੰਸ ਸਿੰਘ ਸਰਦਾਰ ਸਰਚਾਨ ਸਿੰਘ ਜੀ ਹੁਣਾਂ ਨੇ ਤਾਂ ਤੁਹਾਨੂੰ ਦੱਸ ਹੀ ਦਿੱਤਾ ਜਾਂ ਹੋਰ ਆ ਲਖਵਿੰਦਰ ਸਿੰਘ ਦਾਵਾ ਇਹ ਕਿਸਾਨ ਆਗੂ ਵੀ ਨੇ ਔਰ ਖਾਸ ਕਰਕੇ ਡੱਲੇਵਾਲ ਭਾਰਤੀ ਕਿਸਾਨ ਜੂਨੀਅਨ ਡੱਲੇਵਾਲ ਦੇ ਵਿੱਚ ਇਹ ਲੰਬੇ ਸਮੇਂ ਤੋਂ ਕੰਮ ਕਰਦੇ ਆ। ਇੱਥੇ ਹੁਣ ਡੱਲੇਵਾਲ ਦੀ ਸੁਮਿੰਦਰਪਾਲ ਸਿੰਘ ਗਰੇਵਾਲ ਦੀ ਸਰਚਾਨ ਸਿੰਘ ਦੀ ਜਾਂ ਕਿਸੇ ਦੀ ਗੱਲ ਨਹੀਂ ਇੱਥੇ ਇੱਕ ਇਨਸਾਨ ਦੀ ਗੱਲ ਹੈ ਵੀ ਆਪਣੇ ਘਰਾਂ 'ਚ ਜੇ ਪਰਿੰਦਾ ਵੀ ਆ ਕੇ ਜ਼ਖਮੀ ਹੋ ਕੇ ਗਿਰ ਜਾਂਦਾ ਤਾਂ ਆਪਾਂ 8 8 10 10 ਦਿਨ ਉਹਨੂੰ ਮਲਮ ਪੱਟੀ ਕਰਦੇ ਆ। ਲੇਕਿਨ ਕਮਿਊਨੀਕੇਸ਼ਨ ਗੈਪ ਸੀ। ਔਰ ਨੋ ਡਾਊਟ ਮੈਂ ਮਾਂ ਜੋ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਨਾਲ ਕੰਮ ਕੀਤਾ ਮੈਂ ਭਾਰਤੀ ਜਨਤਾ ਯੁਵਾ ਮੋਰਚੇ ਦਾ ਪੰਜਾਬ ਪ੍ਰਧਾਨ ਸੀ ਉਹ ਸਾਡੇ ਇੰਚਾਰਜ ਹੁੰਦੇ ਸ਼ਿਵਰਾਜ ਸਿੰਘ ਚੋਹਾਨ ਜੀ ਜਿਹੜੇ ਅੱਜ ਕੱਲ ਖੇਤੀਬਾੜੀ ਮੰਤਰੀ ਨੇ ਉਹ ਮੇਰੇ 올 ਇੰਡੀਆ ਯੂਥ ਵਿੰਗ ਦੇ ਭਾਰਤੀ ਜਨਤਾ ਯੁਵਾ ਮੋਰਚੇ ਦੇ ਪ੍ਰਧਾਨ ਸੀ ਮੈਂ ਪੰਜਾਬ ਦਾ ਯੁਵਾ ਮੋਰਚੇ ਦਾ ਪ੍ਰਧਾਨ ਸੀ ਸਾਰੇ ਅਸੀਂ ਪੁਰਾਣੇ ਆ ਔਰ ਕਮਿਊਨੀਕੇਸ਼ਨ ਗੈਪ ਕਰਕੇ ਇੱਕ ਵੱਡਾ ਇਹ ਮਾੜਾ ਸਮਾਂ ਆਇਆ ਹੋਇਆ ਹੈਗਾ ਔਰ 노 ਡਾਊਟ ਸਾਡਾ ਜਿਹੜਾ ਦੇਸ਼ ਮਹਾਨ ਆਨਨੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਸ਼੍ਰੀ ਨਰਿੰਦਰ ਮੋਦੀ ਜੀ ਇਹ ਕੋਈ ਸ਼ੱਕ ਨਹੀਂ ਉਹ ਸੁਪਰ ਪਾਵਰ ਨਹੀਂ ਲੇਕਿਨ ਸੁਪਰੀਮ ਪਾਵਰ ਕੋਲ ਵੀ ਸਾਡੀ ਗੱਲ ਕਰਨੀ ਬਣਦੀ ਹੈਗੀ ਆ ਅਕਾਲ ਤਖਸ ਜਿਹੜਾ ਹੈਗਾ ਇਹ ਰੱਬ ਦਾ ਘਰ ਸਾਡਾ ਸੁਪਰੀਮ ਆ ਹੈਗਾ। ਔਰ ਅਸੀਂ ਚਾਹੁੰਦੇ ਆ ਵੀ ਸ੍ਰੀ ਅਕਾਲ ਤਖਸ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਹੋਵੇ ਜਥੇਦਾਰ ਸਾਹਿਬ ਕਰਨ ਇੱਕ ਤਾਂ ਗੁਰਸਿੱਖਾਂ ਦੇ ਵਿੱਚ ਮਰਨ ਵਰਤ ਨਹੀਂ ਹੈਗਾ। ਦੂਸਰਾ ਵੀ ਅੱਜ ਡੱਲੇਵਾਲ ਸਾਹਿਬ ਕੱਲ ਨੂੰ ਕੋਈ ਹੋਰ ਇਹ ਜਿਹੜੀ ਮਰਨ ਵਰਤ ਸੰਘਰਸ਼ ਚੱਲਦੇ ਆ। لیکن تل تل روز જીવન ਘਟਣਾ اور ਉਸ ਪਾਸੇ ਨੂੰ ਜਾਣਾ ਉਹ ਮੈਂ ਕਹਿੰਦਾ ਵੀ ਸਾਡੇ ਸਾਰਿਆਂ ਲਈ ਸ਼ਰਮਨਾਕ ਸਾਡੇ ਚੋਂ ਕੋਈ ਕਿਉਂ ਵਿਦਾ ਹੋਵੇ ਉਸ ਲਈ ਅਸੀਂ ਅੱਜ ਬੇਨਤੀ ਜੋਧੜੀ ਸ਼੍ਰੀ ਖਾਲਸਾਖ ਸਾਹਿਬ ਤੇ ਜਥੇਦਾਰ ਸਾਹਿਬ ਕੋਲ ਕਰਨ ਆਏ ਆ ਵੀ 노 ਡਾਊਟ ਮੈਂ ਸ਼ਿਵਰਾਜ ਸਿੰਘ ਚੋਹਾਨ ਹੋਣਾ ਨਾ ਮੇਰੇ ਆਲ ਇੰਡੀਆ ਪ੍ਰਧਾਨ ਰਹੇ ਨੇ ਮੈਂ ਉਹਨਾਂ ਨਾਲ ਗੱਲ ਕੀਤੀ ਹੈਗੀ ਆ ਸਾਰਿਆਂ ਨੇ ਕਿਹਾ ਵੀ ਅਸੀਂ ਸੰਜੀਦਗੀ ਨਾਲ ਇਹਨੂੰ ਸਾਰੇ ਨੂੰ ਦੇਖਦੇ ਹੈਗੇ ਜਿਹੜਾ ਕੁਝ ਕਰਨ ਵਾਲਾ ਹੋ ਉਹ ਉਹ ਕਰਨਗੇ ਪਰ ਲੇਕਿਨ ਸਮਾਂ ਜਿਹੜਾ ਹੈਗਾ ਉਹ ਬੀਤਦਾ ਜਾ ਰਿਹਾ ਹੈਗਾ ਉਹਦੇ ਚ ਅੱਜ ਜਿਹੜੀ ਉਹ ਕਹਿੰਦੇ ਹੈਗੇ ਆਕਸੀਜਨ ਉਹ ਆਕਸੀਜਨ ਕੇਵਲ ਤੇ ਕੇਵਲ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਸਾਹਿਬ ਸਰਦਾਰ ਰਗਵੀਰ ਸਿੰਘ ਜੀ ਉਹਨਾਂ ਦੇ ਔਰ ਗੁਰੂ ਸਾਹਿਬ ਦੇ ਚਰਨਾਂ ਚ ਜੋ ਜੋਦੜੀ ਬੇਨਤੀ ਹੈਗੀ ਆ ਕਿ ਪਿਛਲੇ ਸਮੇਂ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਨੇ ਇਤਿਹਾਸ ਦੇ ਤੌਰ ਤੇ ਈਵਨ ਸਾਡੇ ਗੁਰੂ ਸਾਹਿਬ ਤਨਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਚਮਕੌਰ ਦੀ ਗੜੀ ਦੇ ਵਿੱਚ ਸਿੰਘਾਂ ਵੱਲੋਂ ਪੰਜ ਸਿੰਘਾਂ ਵੱਲੋਂ ਉਹਨਾਂ ਨੂੰ ਹੁਕਮ ਨਮਾ ਜਾਰੀ ਕੀਤਾ ਸੀ ਵੀ ਤੁਸੀਂ ਗੁਰੂ ਗੁਰੂ ਸਾਹਿਬ ਤੁਸੀਂ ਚਮਕੌਰ ਦੀ ਗੜੀ ਛੱਡੋ ਤੇ ਗਾਹ ਜਾ ਕੇ ਤੁਸੀਂ ਅਗਵਾਈ ਕਰੋ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਜਿਹੜਾ ਗੈਰ ਰਾਜਨੀਤਿਕ ਸੰਗਠਨ ਆ ਕਿਸਾਨ ਸੰਯੁਕਤ ਕਿਸਾਨੀ ਮੋਰਚਾ ਔਰ ਉੱਥੇ ਹੋਰ ਜਿਹੜੇ ਸਮਾਜਿਕ ਆਗੂ ਨੇ ਜਾਂ ਉੱਥੇ ਜਿਹੜੀ ਸੰਗਤ ਆ ਉਹਨਾਂ ਨੂੰ ਕਹਿਣ ਵੀ ਉਹ ਬੇਇਨਤੀ ਕਰਨ ਇਥੋਂ ਹੁਕਮਨਾਮਾ ਜਾਰੀ ਕਰਨ ਵੀ ਜਗਜੀਤ ਸਿੰਘ ਡੱਲੇਵਾਲ ਉਹ ਮਰਨ ਵਰਤ ਛੱਡਣ ਔਰ ਅੱਗੇ ਤੋਂ ਕੋਈ ਹੋਰ ਵੀ ਆਗੂ ਮਰਨ ਵਰਤ ਨਾ ਰੱਖੇ ਸੰਘਰਸ਼ ਜਿਹੜਾ ਹੈਗਾ ਉਹ ਪਹਿਲਾਂ ਵੀ ਚੱਲਦਾ ਆ ਗਾਂ ਵੀ ਚੱਲਦਾ ਰਹਿਣਾ ਹੈਗਾ ਔਰ ਕਿਉਂਕਿ ਪੰਜਾਬ ਦੇ ਲੋਕ ਜਿਹੜੇ ਹੈਗੇ ਆ ਉਹ ਸੰਘਰਸ਼ੀ ਨੇ ਲੇਕਿਨ ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੀ ਜਾਨ ਦਾ ਸਾਨੂੰ ਚਿੰਤਾ ਹੈਗੀ ਆ ਔਰ ਮੈਂ ਕਿਸਾਨ ਵੀ ਆ ਭਾਰਤੀ ਜਨਤਾ ਪਾਰਟੀ ਦੇ ਵਿੱਚ ਮੈਂ ਪਿਛਲੇ 33 ਸਾਲਾਂ ਤੋਂ ਕੰਮ ਕਰ ਰਿਹਾ ਹੈਗਾ ਔਰ ਮੇਰੇ ਪਿੰਡ ਨੇ ਹਮੇਸ਼ਾ ਮੇਰੇ ਇਲਾਕੇ ਨੇ ਮੇਰਾ ਸਹਿਯੋਗ ਦਿੱਤਾ ਮੈਂ ਆਪਦੇ ਭਰਾਵਾਂ ਦੇ ਨਾਲ ਕਿਉਂਕਿ ਇੱਕ ਕਿਸਾਨ ਯੂਨੀਅਨ ਦੇ ਵਿੱਚ ਨੇ ਸਰਪੰਚ ਵੀ ਨੇ ਸਾਬਕਾ ਸਰਪੰਚ ਵੀ ਨੇ ਕੇਸ ਕਰਕੇ ਬੇਨਤੀ ਜੋਦੜੀ ਕਰਨ ਇੱਥੇ ਆਏ ਅੱਛਾ ਆਪਣਾ ਕਿੰਨੇ ਚਿਰ ਤੋਂ ਤੁਸੀਂ ਦੱਸ ਰਹੇ ਹੋ ਕਿ ਸੀਨੀਅਰ ਲੀਡਰ ਵੱਜੋਂ ਤੁਸੀਂ ਕੰਮ ਕੀਤਾ ਵੱਡੇ ਵੱਡੇ ਜਿਹੜੇ ਐਸੇ ਕੈਬਨਿਟ ਜਿਹੜੇ ਨੇ ਉਹਨਾਂ ਨਾਲ ਤੁਸੀਂ ਕੰਮ ਕਰਕੇ ਆਏ ਅੱਜ ਜੇ ਗੱਲ ਕਰੀਏ ਕਿਸਾਨੀ ਅੰਦੋਲਨ ਦੀ ਜਾਂ ਕਿਸਾਨੀ ਮਸਲਾ ਦੀ ਭਾਜਪੀ ਦਾ ਇਹ ਸਟੈਂਡਰ ਹੈ ਕਿ ਤੁਸੀਂ ਪੰਜਾਬ ਵਾਸਤੇ ਆਪਣੀਆਂ ਮੰਗਾਂ ਜਿਹੜੀਆਂ ਨੇ ਉਹ ਲੈ ਲਓ ਪੂਰੇ ਭਾਰਤ ਵਾਸਤੇ ਨਾ ਮੰਗੋ ਜਦਕਿ ਉਹ ਦੋ ਫਾਰਮਾਂ ਦਾ ਕਹਿਣਾ ਹੈ ਕਿ ਅਸੀਂ ਪੂਰੇ ਭਾਰਤ ਵਾਸਤੇ ਮੰਗ ਲਈਆਂ ਇਨੂੰ ਇਹਨੂੰ ਕਿਸ ਤਰ੍ਹਾਂ ਵੇਖਦੇ ਹੋ ਇਸ ਬਾਰੇ ਕੋ ਤੁਹਾਡੀ ਇਥੇ ਕੋ ਗੱਲਬਾਤ ਹੋਈ ਹੈ ਦੇਖੋ ਕਿਸਾਨ ਤਾਂ ਕਿਸਾਨ ਆ ਉਹ ਚਾਹੇ ਕਿਸੇ ਵੀ ਸੂਬੇ ਦਾ ਔਰ ਗੁਰੂ ਸਾਹਿਬ ਨੇ ਮੇਰੀ ਪਹਿਲਾਂ ਵੀ ਬੇਨਤੀ ਜੋਦੜੀ ਸੁਣੀ ਹੈਗੀ ਆ ਕਿਉਂਕਿ ਜਦੋਂ ਕਿਸਾਨੀ ਮੋਰਚਾ ਦਿੱਲੀ ਦੇ ਬਰੋਹਾਂ ਤੇ ਲੱਗਿਆ ਹੋਇਆ ਸੀ ਉਸ ਵੇ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸਥਾਨ ਗੁਰਦੁਆਰਾ ਰਕਾਵਗੰਜ ਸਾਹਿਬ ਉੱਥੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਜੋ ਜਿਹੜੇ ਭੋਗ ਸੀ ਔਰ ਵਾਇਸ ਸੀ ਉੱਥੇ ਬੇਨਤੀ ਜੋ ਜੜੀ ਕੀਤੀ ਸੀ ਵੀ ਦੋਹਾਂ ਧਿਰਾਂ ਦੀ ਇੱਜ਼ਤ ਰੱਖਦੇ ਹੋਏ ਸੱਚੇ ਪਾਸ਼ਾ ਇਹ ਕੋਈ ਹਿੰਦੁਸਤਾਨ ਪਾਕਿਸਤਾਨ ਦਾ ਯੁੱਧ ਨਹੀਂ ਹੈਗਾ ਇਹ ਸਾਡੇ ਬੰਦੇ ਨੇ ਸੰਘਰਸ਼ੀ ਨੇ ਯੋਧੇ ਨੇ ਦੂਰਅੰਦੇਸ਼ੀ ਨੇ ਲੇਕਿਨ ਜਿਹੜਾ ਕਮਿਊਨੀਕੇਸ਼ਨ ਜਾਂ ਮੈਂ ਕਹਿੰਦਾ ਵੀ ਸਾਡੀ ਵੱਧ ਕਿਸਮਤੀ ਆ ਸਾਡੀ ਵੱਧ ਕਿਸਮਤੀ ਆ ਹੁਣ ਜਿਵੇਂ ਪੰਜਾਬ ਦੀ ਜਿਹੜੀ ਲੀਡਰਸ਼ਿਪ ਆ ਉਹ ਸਾਰੀ ਚਾਹੁੰਦੀ ਹੈਗੀ ਆ ਸਾਡੀਆਂ ਦੋ ਅੱਖਾਂ ਨੇ ਜੀ ਹੁਣ ਅਸੀਂ ਸੱਜੀ ਨੂੰ ਕਹੀਏ ਮਾੜੀ ਆ ਕਿ ਖੱਬੀ ਨੂੰ ਮਾੜੀ ਕਹੀਏ ਲੇਕਿਨ ਅੱਜ ਬੇਨਤੀ ਜੋਦੜੀ ਇਹੀ ਆ ਸਾਰਿਆਂ ਵੱਲੋਂ ਵੀ ਮੈਂ ਤਾਂ ਤੁਹਾਨੂੰ ਵੀ ਕਹੂੰਗਾ ਤੁਸੀਂ ਵੀ ਅਰਦਾਸ ਬੇਨਤੀ ਕਰੋ ਵੀ ਸਾਡੇ ਪਰਿਵਾਰਾਂ ਦੇ ਵਿੱਚੋਂ ਜਿਹੜਾ ਇੱਕ ਲੀਡਰ ਹੈਗਾ ਜਿਹੜਾ ਰੋਜ਼ ਘਟ ਰਿਹਾ ਹੈਗਾ ਉਹ ਸੱਚੇ ਪਾਤਸ਼ਾਹ ਕਰਨ ਉਹ ਬੇਸ਼ੱਕ ਸੰਘਰਸ਼ ਕਰਦੇ ਰਹਿਣ ਲੇਕਿਨ ਉਹ ਮਰਨ ਵਰ ਤੋਂ ਉਹਨਾਂ ਦਾ ਖਤਮ ਹੋਵੇ ਤੇ ਉਹ ਵੀ ਆਪਣੇ ਪਰਿਵਾਰਾਂ ਦੇ ਵਿੱਚ ਰਹਿ ਕੇ ਸੰਘਰਸ਼ ਲੇਕਿਨ ਬੀਜੇਪੀ ਦੇ ਲੀਡਰ ਕਿਉਂ ਨਹੀਂ ਕੀਤੇ ਤਾਂ ਸਮਝਾ ਪਾ ਰਹੇ ਕੀ ਲੱਗਦਾ ਹੈ ਕਿ ਤੁਹਾਡਾ ਵੀ ਕਮਿਊਨੀਕੇਸ਼ਨ ਗੈਪ ਆ ਲੱਗਦਾ ਸਮਝ ਦੇਖੋ ਕੁਝ ਗੱਲਾਂ ਹੁੰਦੀਆਂ ਨੇ ਇਹਦੇ ਵਿੱਚ ਹੁਣ ਜਦੋਂ ਸਾਰਿਆਂ ਦੇ ਸਾਹਮਣੇ ਚਾਨਣ ਆ ਨੋ ਡਾਊਟ ਪੁਰਾਣੇ ਲੋਕਾਂ ਦੇ ਵਿੱਚ ਮੇਰੇ ਨਾਲ ਹੋਰ ਵੀ ਬਹੁਤ ਨੇ ਅੱਜ ਮੈਂ ਤੁਹਾਡੇ ਜ਼ਰੀਏ ਆਨਨੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਸ਼੍ਰੀ ਨરેન્દ્ર ਮੋਦੀ ਜੀ ਨੂੰ ਖਾਸ ਕਰਕੇ ਆਨਰੇਬਲ ਜਿਹੜੇ ਹੋਮ ਮਿਨਿਸਟਰ ਨੇ ਸ਼੍ਰੀ ਅਮਿਤ ਸ਼ਾਹ ਜੀ ਸਾਡੇ ਪਾਰਟੀ ਦੇ ਪ੍ਰਧਾਨ ਜਗਤ ਪ੍ਰਕਾਸ਼ ਨੱਡਾ ਜੀ ਉਹਨਾਂ ਨੂੰ ਬੇਨਤੀ ਇਹ ਜ਼ਰੂਰ ਕਰੂੰਗਾ ਵੀ ਆਪਣੇ ਕੋਲ ਪੂਲ ਦੁਨੀਆ ਦੇ ਸਾਧਨ ਨੇ ਆਪਣੇ ਕੋਲ ਸਾਰੀਆਂ ਏਜੰਸੀਜ਼ ਨੇ ਪ੍ਰਾਈਵੇਟ ਵੀ ਨੇ ਸਰਕਾਰੀ ਵੀ ਨੇ ਸੰਗਠਨ ਵੀ ਆ ਜਿਹੜੇ ਸਾਨੂੰ ਕਮੀ ਕੀ ਲੱਗੀ ਆ ਕੰਮ ਕਰਦਿਆਂ ਨੂੰ ਕਮੀ ਇਹ ਲੱਗੀ ਆ ਤੁਸੀਂ ਸੱਚੇ ਹੋ ਵੀ ਜਿਹੜੇ ਦਿੱਲੀ ਦੇ ਲੋਕ ਨੇ ਉਹ ਵਪਾਰੀ ਤਾਂ ਵਧੀਆ ਹੋ ਸਕਦੇ ਆ ਸਭ ਤੋਂ ਵਧੀਆ ਪੱਗਾਂ ਵੀ ਬੰਦੇ ਹੋਣਗੇ ਲੇਕਿਨ ਜੇ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਾਣਾ ਪੰਜਾਬ ਦੇ ਖੇਤਾਂ ਦੇ ਵਿੱਚ ਜਾਣਾ ਤਾਂ ਜਿਹੜੇ ਇੱਥੇ ਜ਼ਮੀਨੀ ਲੋਕ ਨੇ ਜਿਨ੍ਹਾਂ ਦੇ ਨਾਲ ਲੋਕਾਂ ਦਾ ਜੁੜਾਅ ਆ ਉਹਨਾਂ ਦੇ ਨਾਲ ਬੈਠ ਕੇ ਜਿਹੜੀਆਂ ਗੱਲਾਂ ਬਾਤਾਂ ਹੋਣਗੀਆਂ ਤਾਂ ਪੰਜਾਬ ਦੇ ਜਿਹੜੇ ਆਗੂ ਨੇ ਉਹ ਵਧੀਆ ਤਰੀਕੇ ਨਾਲ ਇਹ ਮਸਲੇ ਦਾ ਹੱਲ ਕਰ ਸਕਦੇ ਹੈਗੇ ਆ بجائے ਕਿ ਜਿਹੜੇ ਦਿੱਲੀ ਦੇ ਉਹ ਵਪਾਰਤਾ ਵਧੀਆ ਕਰ ਸਕਦੇ ਆ ਔਰ ਵਧੀਆ ਪੱਗਾਂ ਵੀ ਬੰਨ੍ਹ ਸਕਦੇ ਹੈਗੇ ਆ ਜਿਹੜੇ ਕੁਝ ਲੋਕਾਂ ਦੀ ਉੱਥੇ ਐਂਟਰੀ ਹੋ ਚੁੱਕੀ ਹੈਗੀ ਆ ਉਹ ਐਂਟਰੀ ਦਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਔਰ ਪੰਜਾਬ ਦੀ ਗੱਲ ਕਰਨੀ ਆ ਪੰਜਾਬੀਆਂ ਦਾ ਕਰਨ ਜਿਹੜੇ ਦਿੱਲੀ ਦੀ ਗੱਲ ਕਰਨੀ ਆ ਦਿੱਲੀ ਦਾ ਕਰਨ ਇਹ ਜ਼ਰੂਰ ਤੁਹਾਡੇ ਰਾਹੀਂ ਮੈਂ ਬੇਨਤੀ ਕਰਦਾ ਅੱਜ ਵੀ ਕਿ ਕਿਸਾਨ ਨੇ ਸੁਸਾਇਡ ਕੀਤੀ ਜੀ ਉਹ ਤਾਂ ਮੋਦੀ ਸਾਹਿਬ ਵੀ ਸਿੱਧਾ ਜ਼ਿੰਮੇਵਾਰ ਠਹਿਰਾ ਰਹੇ ਨੇ ਔਰ ਕਹਿ ਰਹੇ ਨੇ ਨਰੇਵਾ ਸਾਹਿਬ ਹੁੰਦੇ ਕਿ ਲੱਗਦਾ ਵੀ ਇਸ ਤਾਂ ਕਿਸਾਨ ਛਾਤਾਂ ਹੁੰਦੇ ਆਂਦਾ ਤਾਂ ਦੇਖੋ ਅੱਜ ਸ਼ਰਮ ਇਸ ਗੱਲ ਦੀ ਵੀ ਆ ਰਹੀ ਆ ਵੀ ਜਿਹੜਾ ਲੋਕਾਂ ਦਾ ਢਿੱਡ ਭਰਦਾ ਜਿਹੜਾ ਕਿਸਾਨ ਆਵਾਮ ਦਾ ਟਿੱਡ ਭਰਦਾ ਉਹ ਅੱਜ ਭੁੱਖ ਹੜਤਾਲ ਤੇ ਬੈਠਾ ਦੂਜੀ ਗੱਲ ਜਿਹੜਾ ਸੁਸਾਈਡ ਹੈਗਾ ਉਹ ਗੁਰੂ ਸਾਹਿਬ ਨੇ ਵੀ ਕਿਹਾ ਹੈਗਾ ਉਹ ਚਾਹੇ ਕੋਈ ਵੀ ਕਰਦਾ ਉਹ ਨਹੀਂ ਕਰਨਾ ਚਾਹੀਦਾ ਉਹ ਸਾਡੇ ਸ਼ਾਸਤਰਾਂ ਚ ਸਾਡੇ ਧਰਮ ਦੇ ਵਿੱਚ ਵੀ ਲਿਖਿਆ ਹੈਗਾ ਲੇਕਿਨ ਸੁਸਾਈਡ ਪਹਿਲਾਂ ਵੀ ਹੁੰਦੇ ਹੈਗੇ ਆ ਪੰਜਾਬ ਚ ਵੀ ਹੋਏ ਆ ਦੇਸ਼ ਚ ਵੀ ਹੋਏ ਹੈਗੇ ਆ ਔਰ ਆਪਦੀ ਸਰਕਾਰ ਨੂੰ ਆਪਦੇ ਆਨਰੇਬਲ ਪ੍ਰਾਈਮ ਮਿਨਿਸਟਰ ਆਫ ਇੰਡੀਆ ਨੂੰ ਆਪਣੇ ਗ੍ਰਹਿ ਮੰਤਰੀ ਨੂੰ ਆਪਣੇ ਪਾਰਟੀ ਦੇ ਪ੍ਰਧਾਨ ਨੂੰ ਇਹੀ ਬੇਨਤੀ ਕਰੂੰਗਾ ਜਿੱਥੇ ਜੋਦੜੀ ਬੇਨਤੀ ਅਰਜ਼ੋਈ ਕੀਤੀ ਆ ਉਥੇ ਇਹ ਕਹੂੰਗਾ ਵੀ ਜ਼ਮੀਨੀ ਜਿਹੜੇ ਆਗੂ ਨੇ ਉਹਨਾਂ ਨੂੰ ਬੁਲਾ ਕੇ ਪੰਜਾਬ ਦਾ ਮਸਲਾ ਹੱਲ ਕਰਨ ਤਾਂ ਕਿ ਭੁੱਖ ਦੇ ਵਿੱਚ ਇਹੋ ਜਿਹਾ ਮੋਰਚਾ ਨਾ ਲੱਗੇ ਕਿਉਂਕਿ ਗੁਰੂ ਸਾਹਿਬ ਨੇ ਇਹ ਫੌਜ ਜਿਹੜੀ ਸੀ ਥਾਪੀ ਸੀ ਵੀ ਦੇਸ਼ ਤੇ ਧਰਮ ਦੀ ਰੱਖਿਆ ਲਈ ਸ੍ਰੀ ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਦੇਸ਼ ਔਰ ਧਰਮ ਦੀ ਰੱਖਿਆ ਲਈ ਕੁਰਬਾਨੀ ਕੀਤੀ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਔਰ ਧਰਮ ਦੀ ਰੱਖਿਆ ਦੇ ਲਈ ਸਰਵੰਸ ਵਾਰਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੇਸ਼ ਤੇ ਧਰਮ ਦੀ ਰੱਖਿਆ ਲਈ ਰੱਖਿਆ ਲਈ ਖਾਲਸਾ ਜਿਹੜਾ ਹੈਗਾ ਉਹਨੂੰ ਉਹਨੂੰ ਅਮਰਿਸ਼ਕਾ ਕੇ ਤਿਆਰ ਬਰ ਤਿਆਰ ਕੀਤਾ ਵੀ ਇਹ ਤੁਹਾਡੇ ਦੇਸ਼ ਤੇ ਧਰਮ ਦੀ ਰੱਖਿਆ ਲਈ ਤਿਆਰ ਆ। ਉਹਦੀ ਬਦੌਲਤ ਹੀ ਅਸੀਂ ਜਿਹੜੀਆਂ ਪਾਕਿਸਤਾਨ ਦੀਆਂ ਪਹਿਲੀਆਂ ਲੜਾਈਆਂ ਅਸੀਂ ਆਖਰੀ ਮੋਰਚੇ ਤੱਕ ਇਹ ਲੋਕ ਅਮਨੀਸ਼ਨ ਤੇ ਰਾਸ਼ਨ ਪਹੁੰਚਾਉਂਦੇ ਰਹੇ ਸੀ ਜਿੱਤਿਆਂ ਪੰਜਾਬ ਜਦੋਂ ਖੁਸ਼ ਹੋ ਗਿਆ ਦੁਨੀਆ ਭਰ ਦੇ ਵਿੱਚ ਡੰਕਾ ਵੱਜੂਗਾ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਸਾਹਿਬ ਅਮਰ ਸ਼ਾਹ ਜੀ ਪੰਜਾਬੀ ਖੁਸ਼ ਨੇ ਤਾਂ ਦੁਨੀਆ ਭਰ ਤੇ ਰਾਜ ਕਰੋਗੇ ਤੁਹਾਡਾ ਰਾਜ ਕਦੇ ਨਹੀਂ ਜਾਊਗਾ ਔਰ ਇਹੀ ਬੇਨਤੀ ਕਰਦਾ ਹੋਇਆ ਉਹਨਾਂ ਨੂੰ ਵੀ ਬੇਨਤੀ ਕਰਦਾ ਤੇ ਭਾਈ ਸ਼੍ਰੀ ਖਾਲਸਾਖਬ ਦੇ ਪੂਰੇ ਵੀ ਜੋਧੜੀ ਬੇਨਤੀ ਕੀਤੀ ਆ ਸ਼੍ਰੀ ਹਰਮੰਦਰ ਸਾਹਿਬ ਦੇ ਵੀ ਨਮਸਤਕ ਹੁੰਨਾ ਤੁਹਾਡੇ ਰਾਹੀਂ ਜਿੱਥੇ ਅਸੀਂ ਉੱਥੇ ਜਾ ਕੇ ਆਵਾਜ਼ ਬੁਲੰਦ ਕਰਦੇ ਹੈਗੀਆਂ ਕੋਈ ਲੋੜ ਨਹੀਂ ਕਿਸੇ ਅਹੁਦੇ ਦੀ ਕਿਸੇ ਜ਼ਿੰਮੇਵਾਰੀ ਦੀ ਮੇਰਾ ਖਿੱਤਾ ਮੇਰੇ ਮੇਰੇ ਪੰਜਾਬੀ ਵਪਾਰੀ ਵਪਾਰੀ ਉਹ ਤੜਪ ਰਿਹਾ ਹੈਗਾ ਕਿਉਂਕਿ ਉਹ ਰਾਹ ਨਹੀਂ ਖੁੱਲਾ ਹੈਗਾ ਕਿਸਾਨ ਆਪਦਾ ਤੜਪ ਰਿਹਾ ਨਾ ਇੱਥੇ ਵਪਾਰੀ ਉਹਦਾ ਵਪਾਰ ਖੁੱਲ ਕੇ ਹੋਵੇ ਕਿਸਾਨ ਆਪਦੇ ਘਰ ਨੂੰ ਆਵੇ ਕਾਰਖਾਨੇਦਾਰ ਜਿਹੜਾ ਹੈਗਾ ਉਹ ਵੀ ਸੁੱਖਾਂ ਪੰਜਾਬ ਦੇ ਵਿੱਚ ਬਤੀਤ ਕਰੇ ਆਪਣਾ ਸਮਾਂ ਇਸ ਕਰਕੇ ਅੱਜ ਜੋਦੜੀ ਬੇਨਤੀ ਆ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੁਸੀਂ ਇੱਥੇ ਆਏ ਹੋ ਔਰ ਮੈਨੂੰ ਲੱਗਦਾ ਹੈਗਾ ਵੀ ਸਾਡੀ ਇਹ ਆਵਾਜ਼ ਸਾਰਿਆਂ ਦੀ ਆਵਾਜ਼ ਬਿਰਥੀ ਨਹੀਂ ਜਾਣਦੀ ਜੀ ਜਨਕੀ ਅਰਦਾਸ ਪਿਆਰੇ ਔਰ ਬਾਕੀ ਮੈਂ ਗੁਰੂ ਸਾਹਿਬ ਦਾ ਉਹ ਸ਼ਬਦ ਵੀ ਦੇ ਸ਼ਿਵਾ ਵਰ ਮੋਹੇ ਹੈ ਸ਼ੁਭ ਕਰਮਨ ਤੇ ਕਬ ਹੂ ਨਾ ਡਰੂ ਨਾ ਟਰੂੰ ਅਰਸੋਂ ਜਬ ਜਾਇ ਲਰੂੰ ਨਿਸ਼ਚੇ ਕਰ ਆਪਣੀ ਜੀਤ ਕਰੂੰ ਫਤਿਹ ਸਾਡੀ ਸਾਰਿਆਂ ਦੀ ਫਤਿਹ ਹੋਊਗੀ ਸਾਡੀ ਆਵਾਜ਼ ਉਸ ਗੁਰੂਹਾਂ ਤੇ ਜਾਊਗੀ ਔਰ ਡੱਲੇਵਾਲ ਸਾਹਿਬ ਵੀ ਉਹਨਾਂ ਨੂੰ ਵੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਥਾਪੜਾ ਮਿਲੂਗਾ ਉਹ ਵੀ ਆਪਦੇ ਘਰੇ ਜਾਣਗੇ ਧੰਨਵਾਦ